ਮੇਰਾ ਨਾਮ ਸੁਰਜੀਤ ਕੁਮਾਰ ਹੈਗਾ ਜੀ ਤੇ ਮੈਂ ਗਲੀ ਨੰਬਰ ਉੱਨੀ 'ਚ ਪਵਨ ਨਗਰ ਰਹਿੰਦਾ ਜੀ।
ਹਾਂਜੀ। ਕੀ ਗੱਲ ਕੀ ਹੋਈ ਭਾਈ ਅੱਜ ਦੀ?
ਮੈਂ ਘਿਓ ਮੰਡੀ ਲਾਗੋਂ ਕਿਤਾਬਾਂ ਦੀ ਸੇਲ ਦੇ ਪੈਸੇ ਵੱਟ ਕੇ ਐਕਟਿਵਾ 'ਚ ਰੱਖ ਕੇ ਆ ਰਿਹਾ ਸੀ ਜੀ।
ਹਾਂਜੀ।
ਇੱਥੇ ਗਲੀ ਨੰਬਰ ਵੀਹ ਦੇ ਵਿੱਚ ਆ ਕੇ ਤੇ ਮੇਰੇ ਮਗਰ ਮੋਟਰਸਾਈਕਲ ਤੇ ਤਿੰਨ ਬੰਦੇ ਲੱਗ ਗਏ।
ਅੱਛਾ ਜੀ।
ਉਹਨਾਂ ਨੇ ਪਹਿਲਾਂ ਮੈਨੂੰ ਮੋਟਰਸਾਈਕਲ ਦੇ ਨਾਲ, ਮੈਂ ਐਕਟਿਵਾ ਤੇ ਸੀ, ਮੈਨੂੰ ਉਹਨਾਂ ਧੱਕਾ ਮਾਰਿਆ, ਮੈਂ ਡਿੱਗ ਪਿਆ। ਇੱਕ ਨੇ ਛੁਰੀ ਕੱਢ ਲਈ ਜੀ, ਉਹ ਛੁਰੀ ਕੱਢ ਕੇ ਮਾਰੀ ਆ ਮੈਨੂੰ, ਮੈਂ ਕੰਧ ਨਾਲ ਵੱਜਾ ਤੇ ਮੇਰੇ ਆ ਸੱਟਾਂ ਲੱਗ ਗਈਆਂ ਜੀ।
ਹੂੰ। ਅੱਛਾ ਜੀ। ਅੱਛਾ ਜੀ।
ਉਹ ਡਿੱਗੀ ਦੇ ਵਿੱਚ ਚਾਰ ਲੱਖ ਰੁਪਈਆ ਸੀ ਜੀ।
ਅੱਛਾ ਜੀ।
ਉਹ ਉਹਨਾਂ ਨੇ ਡਿੱਗੀ ਖੋਲ੍ਹ ਕੇ ਤੇ ਉਹ ਚਾਰ ਲੱਖ ਰੁਪਈਆ ਲੈ ਕੇ ਤੇ ਪਵਨ ਨਗਰ ਬਾਜ਼ਾਰ ਨੂੰ ਨਿਕਲ ਗਿਆ ਜੀ।
ਕਿੰਨੀ
ਇਹ ਪੱਚੀ ਤੀਹ ਸਾਲ ਦੇ ਵਿੱਚ ਜੀ।
ਕੋਈ ਮਾਂ ਕੋਈ ਮੂੰਹ ਤੇ ਕੱਪੜਾ ਬੰਨਿਆ ਜਾਂ ਕੋਈ ਬੰਨਿਆ ਸੀ ਕੁਛ ਉਹਨਾਂ ਨੇ ਜੀ?
ਇਹ ਇੱਕ ਸਰਦਾਰ ਸੀ ਜੀ, ਦੋ ਕਾਲੇ ਸੀ ਜੀ।
ਅੱਛਾ ਜੀ। ਅੱਛਾ ਜੀ।
ਤੇ ਹਾਂਜੀ, ਕਾਲੇ ਰੰਗ ਦਾ ਜੀ।
ਕਾਹਤੇ ਆਏ ਨਾਲ? ਕਿਹੜਾ ਮੋਟਰ ਸਪਲੈਂਡਰ ਸੀ, ਕਿਹੜਾ ਸੀ?
ਮੈਂ ਪਛਾਣ ਨਹੀਂ ਸਕਿਆ ਕਿਹੜਾ, ਪਰ ਕਾਲੇ।
ਕੋਈ ਗੱਡੀ ਨੰਬਰ ਵਗੈਰਾ ਕੋਈ ਪਤਾ ਲੱਗਾ?
ਨਹੀਂ, ਕੋਈ ਨਹੀਂ ਪਤਾ ਲੱਗਾ ਜੀ। ਨਹੀਂ, ਮੈਨੂੰ ਘਿਓ ਮੰਡੀ ਲੱਗਿਆ ਹੋਊਗਾ, ਮੈਨੂੰ ਇਹ ਸ਼ੱਕ ਨਹੀਂ ਵੀ ਮੇਰੇ ਮਗਰ।
ਤੇ ਕਿੱਥੇ ਲੱਗੇ ਹੋਣੇ? ਉੱਥੋਂ ਇੱਥੋਂ ਘਿਓ ਮੰਡੀ ਤੇ ਲੱਗੇ ਹੋਣਗੇ।
ਤੁਹਾਨੂੰ ਨਹੀਂ ਪਤਾ ਲੱਗਾ ਸੀ ਕਿ ਤੁਹਾਡੇ ਮਗਰ?
ਮੈਨੂੰ ਨਹੀਂ ਪਤਾ ਲੱਗਾ। ਮੈਨੂੰ ਵੀਹ ਨੰਬਰ 'ਚ ਆ ਕੇ ਜਦੋਂ ਪਵਨ ਨਗਰ ਵੀਹ ਨੰਬਰ ਗਲੀ 'ਚ ਆ ਗਏ ਆ, ਉਦੋਂ ਪਤਾ ਲੱਗਾ, ਜਦੋਂ ਮੈਨੂੰ ਬਿਲਕੁਲ ਮੇਰੇ ਅੱਗੇ ਆ ਕੇ ਉਹਨਾਂ ਮੋਟਰਸਾਈਕਲ ਲਾ ਲਿਆ।
ਤੇ ਕਿੰਨਾ ਕੁ ਅੰਦਾਜ਼ਾ ਨੁਕਸਾਨ?
ਚਾਰ ਲੱਖ ਰੁਪਈਆ ਜੀ।
ਚਾਰ ਲੱਖ ਰੁਪਏ।
ਹਾਂਜੀ।
ਹੁਣ ਕੀ ਅਹ,
ਅਸੀਂ ਹੁਣ ਮੋਹਕਮਪੁਰੇ ਜਾ ਕੇ ਤੇ ਸ਼ਿਕਾਇਤ ਲਿਖਾਤੀ ਹੈ ਜੀ। ਮੌਕੇ 'ਤੇ ਐਸ ਐਸ ਆ ਗਏ ਆ ਤੇ ਮੌਕੇ 'ਤੇ ਵੇਖਣਗੇ ਵੀ ਕੀ ਗੱਲ।
ਸਰ, ਇਹ ਜਿਹੜੀ ਲੁੱਟ ਹੋਈ ਹੈ ਚਾਰ ਲੱਖ ਦੀ, ਕੀ
ਇਹ ਹੁਣੇ ਸਾਨੂੰ ਇੰਟੀਮੇਸ਼ਨ ਪਹੁੰਚੀ ਸੀ, ਮੌਕੇ ਤੇ ਪਹੁੰਚੇ ਆ ਅਸੀਂ। ਸੀਸੀਟੀਵੀ ਕੈਮਰੇ ਵਾਚਣੇ ਸ਼ੁਰੂ ਕਰ ਦਿੱਤੇ ਆ, ਜਲਦੀ ਇਹਨਾਂ ਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰਾਂਗੇ।
ਸਰ, ਕਿੰਨੇ ਨੂੰ?
ਇਹ ਤਿੰਨ ਦਿਸ ਰਹੇ ਅਜੇ ਤੇ ਮੋਟਰਸਾਈਕਲ 'ਚ, ਬਾਕੀ ਅਸੀਂ ਅਜੇ ਸ਼ੁਰੂ ਕੀਤੀ ਤਫਤੀਸ਼, ਬਾਕੀ ਤਫਤੀਸ਼ ਮੁਕੰਮਲ ਹੁੰਦੇ।
ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਵੇਖਣੇ ਸ਼ੁਰੂ ਕੀਤੇ ਅਸੀਂ, ਫਿਰ ਜੋ ਵੀ ਸਾਹਮਣੇ ਆਇਆ ਤੁਹਾਨੂੰ ਫੈਕਟ ਸਾਰੇ ਦੱਸ ਦਾਂਗੇ।
ਸਰ, ਇਹ ਬੜੀ ਵੱਡੀ ਗੱਲ ਹੈ, ਕੀ ਸਮਝਦੇ ਜੀ?
ਇਹ ਹੁਣ ਵੇਖਦੇ ਆ ਜੀ, ਤਫਤੀਸ਼ ਕਰਦੇ ਆ ਸਾਰਾ। ਤਫਤੀਸ਼ ਦਾ ਪਾਰਟ ਹੈ, ਕੋਈ ਚਾਰ ਲੱਖ ਰੁਪਏ ਡਿੱਗੀ 'ਚ ਪਏ ਆ, ਕਿਸੇ ਨੂੰ ਪਤਾ ਵਾ ਜਾਂ ਕਿੱਦਾਂ ਪਤਾ ਲੱਗਾ ਉਹਨਾਂ ਨੂੰ, ਉਹ ਸਾਰਾ ਵੇਖਦੇ ਆ ਜੀ। ਮੈਂ ਤਫਤੀਸ਼ ਸਾਰੀ ਕਰਕੇ ਫਿਰ ਤੁਹਾਨੂੰ ਦੱਸਾਂਗਾ।
ਸਰ, ਇਹ ਜਿਹੜਾ ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ, ਕੀ ਕੀ ਨਾਮ ਸੀ ਇਹਦਾ ਜੀ?
ਇਹ ਪਵਨ ਨਗਰ ਦੇ ਰਹਿਣ ਵਾਲੇ ਆ, ਸੁਰਜੀਤ ਕੁਮਾਰ ਨਾਂ ਇਹਨਾਂ ਦਾ।
ਸਰ, ਕੰਮ ਕੀ ਕਰਦੇ ਸੀ ਇਹਨਾਂ ਦਾ?
ਇਹ ਕਿਤਾਬਾਂ ਦਾ ਕੰਮ ਕਰਦੇ ਨੇ ਦੱਸਣ ਮੁਤਾਬਕ। ਅਜੇ ਅਸੀਂ ਸ਼ੁਰੂ ਕੀਤੀ ਤਫਤੀਸ਼, ਬਾਕੀ ਤੁਹਾਨੂੰ ਤਫਤੀਸ਼ ਮੁਕੰਮਲ ਹੋਣ ਤੇ।
ਸਰ, ਜਿਹੜੇ ਮੁੰਡੇ ਸੀ ਉਹ ਕਿੰਨੀ ਕੁ ਉਮਰ ਸੀ ਉਹਨਾਂ ਦੀ ਜੀ?
ਅਜੇ ਜੀ ਅਸੀਂ ਸ਼ੁਰੂ ਪਹੁੰਚੇ ਆ ਮੌਕੇ ਤੇ ਹੁਣੇ, ਪੰਦਰਾਂ ਵੀਹ ਮਿੰਟ ਪਹਿਲਾਂ ਦੀ ਗੱਲ ਆ, ਤੇ ਸਾਰਾ ਕਰਕੇ ਤੁਹਾਨੂੰ ਫਿਰ ਦੱਸ ਦਿੰਦੇ ਜੀ ਤਫਤੀਸ਼।